ਇਸ ਤਰ੍ਹਾਂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਕਿਲ੍ਹੇ ਦੇ ਵਿੱਚ ਪਹੁੰਚ ਗਏ ਨੇ। ਜਹਾਂਗੀਰ ਨੇ ਕਿਲ੍ਹੇ ਵਿੱਚ ਬਵੰਜਾ ਰਾਜਪੂਤ ਰਾਜੇ ਕੈਦ ਕੀਤੇ ਹੋਏ ਨੇ। ਇਹ ਰਾਜਪੂਤਾਂ ਨੇ ਬੜਾ ਫਤੂਰ ਮਚਾਇਆ ਹੋਇਆ ਸੀ। ਬੜੇ ਪੈਸੇ ਲਾ ਕੇ, ਬੜੀਆਂ ਜਾਨਾਂ ਗਵਾ ਕੇ ਇਹਨਾਂ ਨੂੰ ਕੈਦ ਕੀਤਾ ਸੀ। ਇਹਨਾਂ ਨੇ ਜਿੰਨਾ ਚਿਰ ਜਿਉਣਾ ਸੀ, ਓਨਾ ਚਿਰ ਕਿਲ੍ਹੇ ਦੇ ਵਿੱਚ ਹੀ ਕੈਦ ਰਹਿਣਾ ਸੀ। ਸਾਰੀ ਉਮਰ ਦੀ ਕੈਦ ਇਹਨਾਂ ਨੂੰ ਹੋਈ ਸੀ, ਜਿਨ੍ਹਾਂ ਦੇ ਛੁੱਟਣ ਦੀ ਕਦੀ ਕੋਈ ਆਸ ਨਹੀਂ ਸੀ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਕਿਲ੍ਹੇ ਵਿੱਚ ਆਏ ਨੇ, ਉਹ ਸਾਰੇ ਮਿਲ ਕੇ ਗੁਰੂ ਜੀ ਪਾਸ ਦਰਸ਼ਨ ਕਰਨ ਆਏ। ਗੁਰੂ ਜੀ ਨੇ ਵੇਖਿਆ ਕਿ ਰਾਜਿਆਂ ਦੇ ਚਿਹਰੇ ਮੁਰਝਾਏ ਹੋਏ, ਸਰੀਰ ਕਮਜ਼ੋਰ ਅਤੇ ਕੱਪੜੇ ਮੈਲੇ ਘਟੀਆ ਕਿਸਮ ਦੇ। ਉਹਨਾਂ ਦੀ ਹਾਲਤ ਉੱਤੇ ਗੁਰੂ ਜੀ ਨੂੰ ਬੜਾ ਤਰਸ ਆਇਆ, ਦਇਆ ਆ ਗਈ, ਜਿਸ ਤੇ ਆਪ ਜੀ ਨੇ ਕਿਲ੍ਹੇ ਦਾ ਪ੍ਰਬੰਧਕ ਹੈ ਹਰਦਾਸ, ਪ੍ਰਬੰਧਕ ਹਰਦਾਸ ਨੂੰ ਹੁਕਮ ਕੀਤਾ ਵੀ ਇਹਨਾਂ ਸਾਰਿਆਂ ਨੂੰ ਨਵੀਆਂ ਪੋਸ਼ਾਕਾਂ ਪਹਿਨਾਓ ਅਤੇ ਰੋਜ਼ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਸਾਰਿਆਂ ਨੂੰ ਵਰਤਾਈ ਜਾਵੇ। ਇਸ ਕੰਮ ਵਾਸਤੇ ਗੁਰੂ ਜੀ ਨੇ ਹਰਦਾਸ ਨੂੰ ਆਖਿਆ ਵੀ ਜਿਹੜਾ ਪੰਜ ਸੌ ਰੁਪਈਆ ਰੋਜ਼ ਸਾਡੇ ਖਰਚ ਵਾਸਤੇ ਆਪ ਜੀ ਨੂੰ ਬਾਦਸ਼ਾਹ ਵੱਲੋਂ ਮਿਲਦਾ ਨਾ, ਉਹ ਰੁਪਈਆ ਪੰਜ ਸੌ ਰੋਜ਼ ਇਹਨਾਂ ਉੱਤੇ ਖਰਚ ਕੀਤਾ ਜਾਵੇ, ਸਾਡੀ ਆਗਿਆ। ਇਸ ਤਰ੍ਹਾਂ ਕਿਲ੍ਹੇ ਵਿੱਚ ਸਾਰੇ ਨੌਕਰ ਚਾਕਰ ਰਾਜੇ ਗੁਰੂ ਜੀ ਦੀ ਮਹਿਮਾ ਅਤੇ ਸੇਵਾ ਦਿਨ ਰਾਤ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਕਰਨ ਲੱਗੇ। ਸਭ ਤੋਂ ਵੱਧ ਕੇ ਹਰਦਾਸ ਦਰੋਗਾ ਗੁਰੂ ਜੀ ਦੀ ਸੇਵਾ ਅਤੇ ਮਹਿਮਾ ਕਰਨ ਲੱਗਾ, ਕਿਉਂਕਿ ਪਹਿਲਾਂ ਜਿੱਥੇ ਇਸ ਕਿਲ੍ਹੇ ਵਿੱਚ ਵਿਚਾਰੇ ਕੈਦੀ ਰੋਜ਼ ਰੋਗੀ ਸੋਗੀ ਦੁਖੀ ਰਹਿੰਦੇ ਸਨ, ਉਹ ਹੁਣ ਆਨੰਦ ਪ੍ਰਸੰਨ ਲੈਣ ਲੱਗੇ, ਜਿਸ ਨਾਲ ਹਰਦਾਸ ਨੂੰ ਉਹਨਾਂ ਦੀ ਰੋਜ਼ ਦੀ ਦੇਖਭਾਲ ਦੀ ਚਿੰਤਾ ਵੀ ਮਿਟ ਗਈ। ਕਿਉਂ ਸਾਰੇ ਪਹਿਲਾਂ ਦੁਖੀ ਸੁਖੀ ਰਹਿੰਦੇ ਸੀ, ਹੁਣ ਸਾਰੇ ਆਨੰਦ ਪ੍ਰਸੰਨ ਰਹਿਣ ਲੱਗੇ। ਜਦੋਂ ਗੁਰੂ ਜੀ ਨੇ ਕਿਲ੍ਹੇ ਵਿੱਚ ਗੁਰੂ ਜੀ ਚਲੇ ਗਏ ਨਾ, ਚੰਦੂ ਨੂੰ ਬੜੀ ਖੁਸ਼ੀ ਹੋਈ।
ਉਹਨੇ ਜਲਦੀ ਹੀ ਇੱਕ ਚਿੱਠੀ ਲਿਖੀ, ਆਪਣੇ ਵੱਲੋਂ ਹਰਦਾਸ ਦਰੋਗੇ ਨੂੰ ਭੇਜੀ ਕਿ ਗੁਰੂ ਜੀ ਨੂੰ ਤੇਰੇ ਪਾਸ ਕਿਲ੍ਹੇ ਵਿੱਚ ਭੇਜਿਆ ਗਿਆ ਹੈ। ਕਿਉਂ ਇਹ ਚੁਗਲੀ ਚੁੱਕ, ਜਿਹੜੇ ਚੁਗਲੀਖੋਰ ਹੁੰਦੇ ਉਹ ਕਦੀ ਟਿਕ ਕੇ ਨਹੀਂ ਬਹਿੰਦੇ। ਈਰਖਾਵਾਦੀ ਲੋਕ ਕਿਸੇ ਨਾ ਕਿਸੇ ਗੱਲੋਂ ਰਾਜੇ ਨੂੰ ਜਾਂ ਵੱਡੇ ਲੋਕਾਂ ਨੂੰ ਭੜਕਾਉਂਦੇ ਰਹਿੰਦੇ। ਹੁਣ ਤਾਂ ਦਰੋਗੇ ਨੂੰ ਚਿੱਠੀ ਭੇਜੀ ਹੈ ਵੀ ਤੇਰੇ ਪਾਸ ਕਿਲ੍ਹੇ ਵਿੱਚ ਗੁਰੂ ਜੀ ਨੂੰ ਭੇਜਿਆ, ਇਹਨਾਂ ਨੂੰ ਪੰਜਾਂ ਸਿੱਖਾਂ ਸਹਿਤ ਛੇਤੀ ਜਾਨੋਂ ਮਾਰ ਦਿਓ, ਕਿਉਂਕਿ ਇਹ ਮੇਰੇ ਸਖਤ ਦੁਸ਼ਮਣ ਹਨ। ਇਸ ਕੰਮ ਦੇ ਬਦਲੇ ਮੈਂ ਤੇਰੀ ਬਹੁਤ ਸਹਾਇਤਾ ਕਰਕੇ ਕੋਈ ਵੱਡੀ ਨੌਕਰੀ ਵੀ ਤੈਨੂੰ ਦਵਾ ਦਿਆਂਗਾ। ਇਸ ਤੋਂ ਬਿਨਾਂ ਮੈਂ ਇਨਾਮ ਵਜੋਂ ਤੈਨੂੰ ਪੰਜ ਹਜ਼ਾਰ ਰੁਪਈਆ ਵੀ ਦਿਆਂਗਾ। ਕਿਉਂ ਚੰਦੂ ਨੂੰ ਇਸ ਗੱਲ ਦਾ ਦੁੱਖ ਹੈ ਵੀ ਮੇਰੀ ਧੀ ਦਾ ਰਿਸ਼ਤਾ ਇਹਨਾਂ ਨੇ ਤੋੜ ਕਿਉਂ ਦਿੱਤਾ? ਇਸ ਗੱਲ ਕਰਕੇ ਜਿੰਨਾ ਮਰਜ਼ੀ ਕਿਸੇ ਦਾ ਨੁਕਸਾਨ ਹੋ ਜਾਵੇ, ਪਰ ਇਹਨਾਂ ਨੂੰ ਮੈਂ ਜਿੰਦਾ ਨਹੀਂ ਰਹਿਣ ਦਿਆਂਗਾ। ਇਹ ਚਿੱਠੀ ਪੜ੍ਹ ਕੇ ਹਰਦਾਸ ਨੇ ਉੱਤਰ ਲਿਖਿਆ, ਮੈਨੂੰ ਬਾਦਸ਼ਾਹ ਦਾ ਪਰਵਾਨਾ ਭੇਜਿਆ ਹੋਇਆ ਆਇਆ, ਉਹਦੇ 'ਚ ਲਿਖਿਆ ਗੁਰੂ ਜੀ ਦੀ ਸੇਵਾ ਕਰਕੇ ਇਹਨਾਂ ਦੀ ਆਗਿਆ 'ਚ ਰਹਿਣਾ, ਸਰਕਾਰੀ ਖਜ਼ਾਨੇ ਵਿੱਚੋਂ ਪੰਜ ਸੌ ਰੁਪਈਆ ਰੋਜ਼ ਇਹਨਾਂ ਨੂੰ ਖਰਚ ਵਾਸਤੇ ਦੇਣਾ। ਸੋ ਬਾਦਸ਼ਾਹ ਦੇ ਹੁਕਮ ਦੀ ਪਾਲਣਾ ਕਰਨਾ ਮੇਰਾ ਪਹਿਲਾ ਫਰਜ਼ ਹੈ। ਮੈਨੂੰ ਤੁਹਾਡੇ ਵੱਲੋਂ ਦਿੱਤੇ ਗਏ ਕਿਸੇ ਲਾਲਚ ਦੀ ਲੋੜ ਨਹੀਂ। ਆਪ ਨੇ ਕਿਰਪਾ ਕਰਕੇ ਮੈਨੂੰ ਫਿਰ ਐਸੀ ਕੋਈ ਚਿੱਠੀ ਨਾ ਲਿਖਣੀ। ਉਪਰੰਤ ਭਾਈ ਹਰਦਾਸ ਨੇ ਇਹ ਚਿੱਠੀ ਗੁਰੂ ਜੀ ਨੂੰ ਪਹਿਲਾਂ ਪੜ੍ਹ ਕੇ ਸੁਣਾਈ, ਫਿਰ ਅੱਗ ਵਿੱਚ ਪਾ ਕੇ ਸਾੜ ਦਿੱਤੀ। ਇਸ ਵਾਰਤਾ ਉਪਰੰਤ ਜਦੋਂ ਗੁਰੂ ਜੀ ਨੇ ਤਿੰਨ ਦਿਨ ਪ੍ਰਸ਼ਾਦਾ ਨਹੀਂ ਛਕਿਆ, ਭਾਈ ਜੇਠੇ ਤੇ ਪੁਰਾਣੇ ਨੇ ਪੁੱਛਿਆ, ਮਹਾਰਾਜ ਜੀ ਆਪ ਪ੍ਰਸ਼ਾਦਾ ਕਿਉਂ ਨਹੀਂ ਛਕਦੇ? ਅੱਜ ਤਿੰਨ ਦਿਨ ਹੋ ਗਏ ਨੇ। ਫਿਰ ਗੁਰੂ ਜੀ ਆਂਹਦੇ, ਜ਼ੋਰ ਜ਼ੁਲਮ ਦੇ ਨਾਲ ਕਮਾਏ ਹੋਏ ਪੈਸੇ ਨਾਲ ਤਿਆਰ ਕੀਤਾ ਹੋਇਆ ਪ੍ਰਸ਼ਾਦ ਅਸੀਂ ਨਹੀਂ ਛਕਦੇ। ਇਹਦੇ ਨਾਲ ਮਨ ਦੀ ਸਥਿਰਤਾ ਅਤੇ ਪਵਿੱਤਰਤਾ ਵਿਗੜ ਜਾਂਦੀ ਹੈ। ਤੁਸੀਂ ਸ਼ਹਿਰ ਵਿੱਚ ਜਾ ਕੇ ਕੋਈ ਕੰਮ ਕਰਿਆ ਕਰੋ, ਉਹ ਕੰਮ ਦੇ ਪੈਸਿਆਂ ਦਾ ਤੁਸੀਂ ਅੰਨ ਪਾਣੀ ਲਿਆ ਕੇ ਪ੍ਰਸ਼ਾਦਾ ਤਿਆਰ ਕਰੋਗੇ, ਫਿਰ ਅਸੀਂ ਪ੍ਰਸ਼ਾਦਾ ਛਕਾਂਗੇ। ਗੁਰੂ ਜੀ ਦੇ ਹੁਕਮ ਅਨੁਸਾਰ ਪੰਜੇ ਸਿੱਖ ਰੋਜ਼ ਸ਼ਹਿਰ ਵਿੱਚ ਜਾ ਕੇ ਮਜ਼ਦੂਰੀ ਕਰਕੇ ਜਿਹੜੇ ਪੈਸੇ ਲਿਆਉਂਦੇ, ਉਹਨਾਂ ਦਾ ਅੰਨ ਦਾਣਾ ਲੈ ਕੇ ਗੁਰੂ ਜੀ ਗੁਰੂ ਜੀ ਨੂੰ ਪ੍ਰਸ਼ਾਦ ਤਿਆਰ ਕਰਕੇ ਫਿਰ ਛਕਾਉਣ ਲੱਗ ਪਏ। ਗਵਾਲੀਅਰ ਦੇ ਕਿਲ੍ਹੇ 'ਚ ਰਹਿੰਦਿਆਂ ਗੁਰੂ ਜੀ ਨੂੰ ਹੁਣ ਕਾਫੀ ਦਿਨ ਹੋ ਗਏ, ਰਾਜੇ ਵੀ ਬੜੇ ਖੁਸ਼ ਰਹਿਣ ਲੱਗ ਪਏ। ਦਿਨ ਬੀਤਦਿਆਂ ਬੀਤਦਿਆਂ ਚਾਲੀਆਂ ਦਿਨਾਂ ਤੋਂ ਉੱਪਰ ਹੋ ਗਏ। ਹੁਣ ਸਿੱਖ ਸੰਗਤਾਂ ਨੂੰ ਬਹੁਤ ਚਿੰਤਾ ਲੱਗੀਆਂ ਵੀ ਚਾਲੀ ਦਿਨ ਬਾਦਸ਼ਾਹ ਨੇ ਆਖਿਆ ਸੀ ਵੀ ਚਾਲੀ ਦਿਨ ਜਾਪ ਕਰਨਾ, ਹੁਣ ਤਾਂ ਚਾਲੀ ਦਿਨਾਂ ਤੋਂ ਉੱਪਰ ਹੋ ਗਏ ਨੇ, ਗੁਰੂ ਜੀ ਨੂੰ ਬਾਹਰ ਕਿਉਂ ਨਹੀਂ ਸੱਦਿਆ ਗਿਆ? ਇਸ ਤਰ੍ਹਾਂ ਸਾਰੇ ਪਰਿਵਾਰ ਨੂੰ ਅਤੇ ਸਿੱਖਾਂ ਨੂੰ ਚਿੰਤਾ ਤਰ ਵੇਖ ਕੇ ਮਾਤਾ ਜੀ ਨੇ ਅੰਮ੍ਰਿਤਸਰ ਤੋਂ ਬਾਬਾ ਬੁੱਢਾ ਜੀ ਨੂੰ ਗੁਰੂ ਸਾਹਿਬ ਦੀ ਖਬਰ ਲੈਣ ਵਾਸਤੇ ਭੇਜਿਆ। ਬਾਬਾ ਬੁੱਢਾ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਪਹੁੰਚ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਿਸ ਦਿਨ ਦਾ ਮਾਤਾ ਜੀ ਨੇ ਸੁਣਿਆ ਬਾਦਸ਼ਾਹ ਨੇ ਆਪ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜ ਦਿੱਤਾ, ਉਸ ਦਿਨ ਤੋਂ ਹੀ ਮਾਤਾ ਜੀ ਆਪ ਜੀ ਨੂੰ ਯਾਦ ਕਰਕੇ ਬਹੁਤ ਚਿੰਤਾ ਕਰਦੇ ਰਹਿੰਦੇ ਨੇ। ਆਪ ਕਿਰਪਾ ਕਰਕੇ ਅੰਮ੍ਰਿਤਸਰ ਚੱਲੋ, ਮਾਤਾ ਜੀ ਦੀ ਚਿੰਤਾ ਦੂਰ ਕਰੋ। ਗੁਰੂ ਜੀ ਆਂਦੇ, ਬਾਬਾ ਜੀ ਅਸੀਂ ਛੇਤੀ ਹੀ ਅੰਮ੍ਰਿਤਸਰ ਚੱਲਾਂਗੇ, ਹੁਣ ਤੁਸੀਂ ਮਾਤਾ ਜੀ ਨੂੰ ਸਾਡੀ ਸੁੱਖ ਸਾਂਦ ਦਾ ਸੁਨੇਹਾ ਭੇਜ ਦਿਓ, ਕਰਤਾਰ ਭਲੀ ਕਰੇਗਾ। ਜਦੋਂ ਗੁਰੂ ਜੀ ਨੂੰ ਗਵਾਲੀਅਰ ਛੱਡ ਕੇ ਬਾਦਸ਼ਾਹ ਆਗਰੇ ਤੋਂ ਦਿੱਲੀ ਵਾਪਸ ਚਲਿਆ ਗਿਆ, ਚੰਦੂ ਆਦਿਕ ਦੁਸ਼ਟਾਂ ਨੂੰ ਖੁਸ਼ੀ ਅਤੇ ਸਿੱਖਾਂ ਨੂੰ ਬੜੀ ਚਿੰਤਾ ਹੋਈ। ਬਾਦਸ਼ਾਹ ਆਪਣੀ ਮੌਜ ਵਿੱਚ ਬੇਪਰਵਾਹ ਹੁੰਦੇ ਨੇ, ਜਿਸ ਕਰਕੇ ਉਹਨੂੰ ਗੁਰੂ ਸਾਹਿਬ ਜੀ ਨੂੰ ਕਿਲ੍ਹੇ ਵਿੱਚੋਂ ਕੱਢਣ ਦਾ ਕੋਈ ਖਿਆਲ ਹੀ ਨਹੀਂ ਆਇਆ। ਜਦੋਂ ਇਸ ਤਰ੍ਹਾਂ ਗੁਰੂ ਜੀ ਨੂੰ ਕਿਲ੍ਹੇ ਵਿੱਚ ਗਿਆ, ਚਾਲੀ ਦਿਨ ਤੋਂ ਕੁਝ ਉੱਪਰ ਬਤੀਤ ਹੋ ਗਏ। ਇੱਕ ਦਿਨ ਭਾਈ ਜੇਠਾ ਤੇ ਸਿੱਖਾਂ ਨੇ ਬਾਦਸ਼ਾਹ ਨੂੰ ਆਪਣੀ ਸ਼ਕਤੀ ਵਿਖਾਉਣ ਦੀ ਸਲਾਹ ਕੀਤੀ। ਅੱਧੀ ਰਾਤ ਦੇ ਸਮੇਂ ਭਾਈ ਜੇਠਾ ਤੇ ਪੁਰਾਣਾ ਪਾਤਸ਼ਾਹੀ ਪਹਿਰੇਦਾਰਾਂ ਦੀ ਨਜ਼ਰ ਤੋਂ ਗੁਪਤ ਹੋ ਕੇ ਕਿਲ੍ਹੇ ਦੇ ਅੰਦਰ ਚਲੇ ਗਏ। ਇਹ ਆਪਣੀ ਦੇਹ ਨੂੰ ਪਲਟ ਸਕਦੇ ਸਨ, ਇਸ ਕਰਕੇ ਇਹਨਾਂ ਨੇ ਸ਼ੇਰਾਂ ਦਾ ਰੂਪ ਧਾਰਨ ਕਰਕੇ ਉੱਥੇ ਪਹੁੰਚ ਗਏ ਜਿੱਥੇ ਬਾਦਸ਼ਾਹ ਸੁੱਤਾ ਹੋਇਆ ਸੀ। ਬਾਦਸ਼ਾਹ ਦੀ ਛਾਤੀ ਉੱਤੇ ਇਹਨਾਂ ਨੇ ਆਪਣੇ ਪੰਜੇ ਰੱਖ ਕੇ ਜਦੋਂ ਦਬਾਇਆ ਨਾ, ਬਾਦਸ਼ਾਹ ਜਾਗ ਕੇ ਡਰ ਨਾਲ ਚੀਕਾਂ ਮਾਰਨ ਲੱਗ ਪਿਆ। ਬਾਦਸ਼ਾਹ ਨੇ ਸਮਝਿਆ ਵੀ ਇਹ ਸਾੜ ਸਤੀ ਹੈ, ਜਿਸ ਤੋਂ ਬਚਾਉਣ ਵਾਸਤੇ ਗੁਰੂ ਜੀ ਮੇਰੇ ਵਾਸਤੇ ਕਿਲ੍ਹੇ ਵਿੱਚ ਜਾਪ ਕਰ ਰਹੇ ਨੇ। ਹੁਣ ਇਹ ਸੋਚ ਕੇ ਬਾਦਸ਼ਾਹ ਉੱਚੀ ਉੱਚੀ ਆਵਾਜ਼ਾਂ ਮਾਰਦਾ ਹੈ, ਨਾਲੇ ਪਲੰਘ ਤੋਂ ਥੱਲੇ ਡਿੱਗ ਪਿਆ। ਆਖਦਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਰੱਖਿਆ ਕਰੋ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਰੱਖਿਆ ਕਰੋ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਰੱਖਿਆ ਕਰੋ। ਉੱਚੀ ਉੱਚੀ ਚੀਕਾਂ ਮਾਰਦਾ, ਨਾਲੇ ਮਹਾਰਾਜ ਜੀ ਨੂੰ ਪੁਕਾਰਾਂ ਕਰਦਾ, ਆਖਦਾ ਛੇਤੀ ਆਣ ਕੇ ਮੈਨੂੰ ਇਹਨਾਂ ਸ਼ੇਰਾਂ ਤੋਂ ਬਚਾ ਲਓ। ਜਦੋਂ ਬਾਦਸ਼ਾਹ ਨੇ ਇਸ ਤਰ੍ਹਾਂ ਗੁਰੂ ਜੀ ਦਾ ਨਾਮ ਲੈ ਕੇ ਪੁਕਾਰ ਕੀਤੀ, ਗੁਰੂ ਜੀ ਤਤਸ਼ਨੀ ਪ੍ਰਗਟ ਹੋ ਕੇ ਆਪਣੇ ਹੱਥ ਦੇ ਰੁਮਾਲ ਨਾਲ ਦੋਹਾਂ ਸ਼ੇਰਾਂ ਨੂੰ ਪਿੱਛੇ ਢਾਤਾ, ਆਪ ਲੋਪ ਹੋ ਗਏ। ਉਪਰੰਤ ਸ਼ੇਰਾਂ ਨੇ ਮਨੁੱਖ ਬੋਲੀ ਵਿੱਚ ਬਾਦਸ਼ਾਹ ਨੂੰ ਆਖਿਆ, ਹੁਣ ਤੈਨੂੰ ਸਾਡੇ ਪਾਸੋਂ ਗੁਰੂ ਜੀ ਨੇ ਬਚਾ ਦਿੱਤਾ ਤੇ ਤੂੰ ਇਹਨਾਂ ਦੀ ਮਹਿਮਾ ਤੋਂ ਅਣਜਾਣ ਹੋ ਕੇ ਇਹਨਾਂ ਨੂੰ ਕਿਲਾ ਕਿਲ੍ਹੇ ਵਿੱਚ ਭੇਜ ਕੇ ਬਾਹਰ ਲਿਆਉਣਾ ਹੀ ਭੁਲਾ ਛੱਡਿਆ। ਤੂੰ ਕਿਲ੍ਹੇ ਵਿੱਚੋਂ ਇਹਨਾਂ ਨੂੰ ਬਾਹਰ ਲਿਆਉਣਾ ਹੀ ਭੁਲਾ ਛੱਡਿਆ ਹੋਇਆ। ਜੇਕਰ ਤੂੰ ਗੁਰੂ ਜੀ ਨੂੰ ਹੁਣ ਗਵਾਲੀਅਰ ਤੋਂ ਰਿਹਾ ਨਹੀਂ ਕਰੇਗਾ, ਅਸੀਂ ਤੈਨੂੰ ਜਿੰਦਾ ਨਹੀਂ ਰਹਿਣ ਦਿਆਂਗੇ। ਇਹ ਗੱਲ ਆਖ ਕੇ ਦੋਵੇਂ ਸ਼ੇਰ ਅਲੋਪ ਹੋ ਗਏ। ਉਪਰੰਤ ਬਾਦਸ਼ਾਹ ਨੇ ਸਾਰੀ ਰਾਤ ਚਿੰਤਾ ਵਿੱਚ ਬਤੀਤ ਕੀਤੀ। ਸਵੇਰੇ ਉੱਠ ਕੇ ਬਾਦਸ਼ਾਹ ਨੇ ਗੁਰੂ ਜੀ ਨੂੰ ਚਿੱਠੀ ਲਿਖਵਾਈ ਕਿ ਆਪ ਕਿਰਪਾ ਕਰਕੇ ਦਿੱਲੀ ਆਣ ਕੇ ਮੈਨੂੰ ਦਰਸ਼ਨ ਦਿਓ, ਤੁਸਾਂ ਮੇਰੇ ਉੱਤੇ ਬਹੁਤ ਉਪਕਾਰ ਕੀਤਾ। ਇਧਰ ਜਦੋਂ ਭਾਈ ਜੇਠਾ ਬਾਦਸ਼ਾਹ ਨੂੰ ਡਰਾ ਧਮਕਾ ਕੇ ਗੁਰੂ ਜੀ ਪਾਸ ਗਿਆ ਤਾਂ ਉਸ ਨੇ ਗੁਰੂ ਜੀ ਨੂੰ ਆਖਿਆ, ਭਾਈ ਜੇਠਾ ਗੁਰੂ ਜੀ ਨੇ ਭਾਈ ਜੇਠੇ ਨੂੰ ਆਖਿਆ, ਭਾਈ ਜੇਠਾ, ਜਾਓ ਜਮਨਾ ਨਦੀ ਤੇ, ਉਹਦੇ ਵਿੱਚੋਂ ਇੱਕ ਲੋਟਾ ਪਾਣੀ ਦਾ ਭਰ ਕੇ ਵੇਖਣਾ ਕਿ ਜਮਨਾ ਦਾ ਪਾਣੀ ਕਿੰਨਾ ਕੁ ਘੱਟ ਹੋ ਗਿਆ। ਫਿਰ ਉਹ ਲੋਟੇ ਦਾ ਪਾਣੀ ਜਮਨਾ ਵਿੱਚ ਪਲਟ ਕੇ ਵੇਖਣਾ ਕਿ ਉਹ ਪਾਣੀ ਕਿੰਨਾ ਕੁ ਵੱਧ ਗਿਆ। ਇਹ ਦੋਵੇਂ ਗੱਲਾਂ ਦਾ ਨਿਰਣਾ ਸਾਨੂੰ ਆਣ ਕੇ ਦੱਸਣਾ। ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਜੇਠਾ ਜਦੋਂ ਨਦੀ ਵਿੱਚੋਂ ਪਾਣੀ ਦਾ ਲੋਟਾ ਭਰ ਕੇ ਅਤੇ ਫਿਰ ਉਹਦੇ ਵਿੱਚ ਹੀ ਪਲਟ ਕੇ ਵਾਪਸ ਗੁਰੂ ਜੀ ਪਾਸ ਆਇਆ, ਉਹਨੇ ਆਖਿਆ, ਮਹਾਰਾਜ, ਨਦੀ ਦੇ ਪ੍ਰਵਾਹ ਵਿੱਚੋਂ ਪਾਣੀ ਦਾ ਇੱਕ ਲੋਟਾ ਭਰ ਲੈਣ ਨਾਲ ਉਹਦਾ ਕੁਝ ਨਹੀਂ ਘਟਿਆ। ਜਦੋਂ ਮੈਂ ਮੁੜ ਨਦੀ ਵਿੱਚ ਉਹਨੂੰ ਪਲਟ ਦਿੱਤਾ, ਉਸ ਵਿੱਚ ਕੋਈ ਵਾਧਾ ਨਹੀਂ ਹੋਇਆ। ਦੋਵਾਂ ਹਾਲਾਤਾਂ ਵਿੱਚ ਪਾਣੀ ਦਾ ਪ੍ਰਵਾਹ ਇੱਕ ਸਾਰ ਹੀ ਚੱਲਦਾ ਰਿਹਾ ਸੀ। ਗੁਰੂ ਜੀ ਆਖਿਆ, ਭਾਈ ਜੇਠਾ, ਤੂੰ ਇਸ ਤਰ੍ਹਾਂ ਸਮਝ ਲੈ ਕਿ ਗੁਰੂ ਘਰ ਵਿੱਚ ਸ਼ਕਤੀ ਨਦੀ ਦੇ ਪ੍ਰਵਾਹ ਵਾਂਗੂ ਚੱਲ ਰਹੀ ਹੈ। ਇੱਥੋਂ ਜੇ ਕੋਈ ਸਿੱਖ ਥੋੜ੍ਹੀ ਜਿਹੀ ਸ਼ਕਤੀ ਪ੍ਰਾਪਤ ਕਰ ਲਵੇ, ਫਿਰ ਗੁਰੂ ਪਾਸ ਸ਼ਕਤੀ ਘਟ ਨਹੀਂ ਜਾਂਦੀ। ਜੇ ਅਸੀਂ ਚਾਹੀਏ ਬਾਦਸ਼ਾਹ ਨੂੰ ਸ਼ਕਤੀ ਵਿਖਾ ਦਿੰਦੇ, ਪਰ ਤੂੰ ਸਾਡੀ ਆਗਿਆ ਤੋਂ ਬਿਨਾਂ ਬਾਦਸ਼ਾਹ ਨੂੰ ਸ਼ਕਤੀ ਵਿਖਾਈ, ਤੈਨੂੰ ਦੰਡ ਮਿਲਣਾ ਚਾਹੀਦਾ। ਗੁਰੂ ਜੀ ਦੇ ਬਚਨ ਸੁਣ ਕੇ ਭਾਈ ਜੇਠੇ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਇਹ ਸਭ ਕੁਝ ਮੈਂ ਬਾਬਾ ਬੁੱਢਾ ਜੀ ਅਤੇ ਸਿੱਖ ਸੰਗਤ ਦਾ ਹੁਕਮ ਮੰਨ ਕੇ ਕੀਤਾ, ਆਪਣੀ ਵਡਿਆਈ ਵਾਸਤੇ ਮੈਂ ਕੁਝ ਨਹੀਂ ਕੀਤਾ। ਜੇ ਮੇਰੇ ਪਾਸੋਂ ਗਲਤੀ ਹੋ ਗਈ ਤਾਂ ਆਪ ਬਖਸ਼ਣਹਾਰ ਹੋ, ਬਖਸ਼ ਦਿਓ। ਫਿਰ ਭਾਈ ਬੁੱਢਾ ਜੀ ਨੇ ਆਖਿਆ, ਮਹਾਰਾਜ, ਮੈਂ ਮਾਤਾ ਗੰਗਾ ਜੀ ਦਾ ਹੁਕਮ ਮੰਨ ਕੇ ਭਾਈ ਜੇਠੇ ਨੂੰ ਆਖਿਆ ਸੀ, ਇਸ ਤਰ੍ਹਾਂ ਦਾ ਕੋਈ ਉਪਾਅ ਕਰਨਾ ਚਾਹੀਦਾ ਜਿਸ ਨਾਲ ਬਾਦਸ਼ਾਹ ਗੁਰੂ ਜੀ ਨੂੰ ਕਿਲ੍ਹੇ ਵਿੱਚੋਂ ਬਾਹਰ ਸੱਦ ਲਵੇ। ਅੱਗੇ ਤੋਂ ਜਿਵੇਂ ਆਪ ਜੀ ਦਾ ਹੁਕਮ ਹੋਵੇਗਾ ਉਵੇਂ ਹੀ ਕੀਤਾ ਜਾਏਗਾ। ਗੁਰੂ ਜੀ ਆਂਹਦੇ, ਜੇਕਰ ਇਹ ਯਤਨ ਮਾਤਾ ਜੀ ਅਤੇ ਭਾਈ ਬੁੱਢਾ ਜੀ ਦੀ ਸਲਾਹ ਨਾਲ ਕੀਤਾ ਗਿਆ, ਫਿਰ ਅਸੀਂ ਹੋਰ ਕੋਈ ਬਚਨ ਨਹੀਂ ਕਰ ਸਕਦੇ, ਪਰ ਫਿਰ ਵੀ ਸਿੱਖ ਨੂੰ ਸ਼ਕਤੀ ਜਰਨੀ ਚਾਹੀਦੀ ਹੈ, ਇਸੇ ਵਿੱਚ ਹੀ ਵਡਿਆਈ ਹੈ। ਇਸ ਤਰ੍ਹਾਂ ਮਹਾਰਾਜ ਜੀ ਨੇ ਸਾਰੀਆਂ ਸੰਗਤਾਂ ਨੂੰ ਉਪਦੇਸ਼ ਕੀਤਾ ਅਤੇ ਨਿਹਾਲੋ ਨਿਹਾਲ ਕੀਤਾ।